ਕੌਂਸਲਰ ਬੀਬੀ ਕਿਰਨਜੀਤ ਕੌਰ ਦੀ ਵਾਰਡ ਨੰਬਰ 47 ਵਿੱਚ ਰਾਂਝੇ ਦੀ ਹਵੇਲੀ ਨੇੜੇ ਪਾਣੀ ਦੀ ਪਾਈਪਲਾਈਨ ਪਾਉਣ ਦਾ ਉਦਘਾਟਨ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਤੇ ਵਰਪਾਲ ਸਿੰਘ ਬੱਬਰ ਵੱਲੋਂ ਕੀਤਾ ਗਿਆ। ਇਸ ਖੇਤਰ ਵਿੱਚ ਮੇਨ ਸੜਕ ਤੇ ਪਾਣੀ ਦੀ ਪਾਈਪ ਦੇ ਟੁੱਟੇ ਹੋਣ ਕਰਕੇ ਪਾਣੀ ਦੀ ਲਗਾਤਾਰ ਲੀਕੇਜ ਹੋ ਰਹੀ, ਜਿਸ ਨੂੰ ਰੋਕਣ ਦੇ ਲਈ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਵੱਲੋਂ ਡਾਕਟਰ ਨਿੱਜਰ ਨੂੰ ਇਸ ਬਾਰੇ ਦੱਸਿਆ ਗਿਆ ਅਤੇ ਤੁਰੰਤ ਟੁੱਟੀ ਹੋਈ ਪਾਈਪ ਨੂੰ ਬਦਲਣ ਦੀ ਆਗਿਆ ਦਿੱਤੀ ਗਈ, ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਵਰਪਾਲ ਸਿੰਘ ਬੱਬਰ ਦੇ ਵੱਲੋਂ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ।
ਅਸੀਂ ਅੱਜ ਰਾਂਝੇ ਦੀ ਹਵੇਲੀ 'ਚ ਖੜ੍ਹੇ ਹਾਂ। ਸਾਡਾ ਮੇਅਰ ਸਾਹਿਬ ਨੇ, ਸਾਡੇ ਨਵੇਂ ਜਿਹੜੇ ਚੁਣੇ ਗਏ ਨੇ ਆਮ ਆਦਮੀ ਪਾਰਟੀ ਦੇ, ਤੇ ਅੱਜ ਅਸੀਂ ਇੱਥੇ ਪਾਣੀ ਦੀ ਪਾਈਪਲਾਈਨ ਨਵੀਂ ਪੈਣੀ ਸੀ, ਉਹਦਾ ਉਦਘਾਟਨ ਮੇਅਰ ਸਾਹਿਬ ਤੋਂ ਕਰਾਇਆ ਔਰ ਸਾਨੂੰ ਆਸ ਹੈ ਕਿ ਛੇਤੀ ਪੂਰਾ ਕਰਕੇ ਔਰ ਇਹ ਸੜਕ ਜਿਹੜੀ ਹੈ ਬੜੀ ਦੇਰ ਦੀ ਟੁੱਟੀ ਹੈ ਔਰ ਲੋਕਾਂ ਦੀ ਬੜੀ ਡਿਮਾਂਡ ਸੀ ਕਿ ਸੜਕ ਬਣਾਈ ਜਾਏ, ਲੇਕਿਨ ਸਾਨੂੰ ਸੀ ਕਿ ਪਹਿਲਾਂ ਪਾਣੀ ਦੀ ਪਾਈਪ ਪਾ ਲਈਏ, ਕਿਉਂਕਿ ਫਿਰ ਸੜਕ ਟੁੱਟਣੀ ਪੈਣੀ, ਫਿਰ ਉਹ ਬੜੀ ਇਤਰਾਜ਼ਜਨਕ ਗੱਲ ਹੋ ਜਾਂਦੀ ਹੈ। ਅੱਜ ਹੁਣ ਪਾਈਪ ਪੈਣੀ ਸ਼ੁਰੂ ਹੋ ਜਾਏਗੀ ਤੇ ਜਲਦੀ ਸੜਕ ਬਣਾ ਕੇ ਅਸੀਂ ਆਪਣੇ ਇਲਾਕੇ ਦੇ ਲੋਕ ਸਾਰੇ ਨੇ, ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਂਦੇ ਨੇ, ਇਹੀ ਰਸਤਾ ਇਸਤੇਮਾਲ ਕਰਦੇ ਨੇ ਔਰ ਇਹ ਜਿਹੜਾ ਉਹਦਾ ਸ਼ਿਕਾਇਤ ਸੀ, ਉਲਾਂਭਾ ਸੀਗਾ, ਉਹ ਦੂਰ ਹੋ ਜਾਏਗਾ। ਇਹਨਾਂ ਨੇ ਆਪਣੇ ਵਾਰਡਾਂ 'ਚ ਕੰਮ ਕੀਤਾ ਹੈ, ਇਹਨਾਂ ਨੂੰ ਪਤਾ ਵੀ ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰਨੇ ਨੇ, ਲੋਕਾਂ ਦੀ ਮੁਸ਼ਕਲਾਂ ਕੀ ਨੇ, ਮੁਸੀਬਤਾਂ ਕੀ ਨੇ। ਇਹਨਾਂ ਨੂੰ ਪਤਾ ਕਿ ਸਾਫ਼ ਪਾਣੀ ਦੇਣਾ, ਸੀਵਰ ਸਾਫ਼ ਹੋਣਾ, ਸਟਰੀਟ ਲਾਈਟ ਹੋਣੀ, ਕੂੜਾ ਚੁੱਕਣਾ, ਬੜੇ ਲਾਜ਼ਮੀ ਕੰਮ ਨੇ। ਸੋ ਜਿਹੜਾ ਬੰਦਾ ਆਪ ਅਵੇਅਰ ਹੋਵੇ, ਉਹਦੇ ਲਈ ਕੰਮ ਕਰਨਾ ਸੌਖਾ ਹੋ ਜਾਂਦਾ ਹੈ। ਔਰ ਸਾਫ਼ ਨੀਅਤ ਦੇ ਆਦਮੀ ਨੇ। ਮੈਨੂੰ ਆਸ ਹੈ ਕਿ ਅੰਮ੍ਰਿਤਸਰ ਬਹੁਤ ਤਰੱਕੀ ਕਰੇਗਾ ਅੱਗੇ ਆਉਣ ਵਾਲੇ ਮਹੀਨਿਆਂ 'ਚ।
ਅੱਜ ਅਸੀਂ ਮਾਨਯੋਗ ਡਾਕਟਰ ਸਾਹਿਬ ਨਾਲ, ਐਮਐਲਏ ਸਾਹਿਬ ਦੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੋਂ, ਇਹਨਾਂ ਦੇ ਨਾਲ ਅਸੀਂ ਇਸ ਇਲਾਕੇ ਦੇ ਵਿੱਚ ਜਿਹੜਾ ਹੈ ਪਾਣੀ ਦੀ ਨਵੀਂ ਪਾਈਪ ਪਾਉਣ ਲਈ ਜਿਹੜਾ ਅਸੀਂ ਆਏ ਹਾਂ ਔਰ ਇਲਾਕੇ ਨੂੰ, ਸਾਰੇ ਸ਼ਹਿਰ ਨੂੰ ਯਕੀਨ ਦਿਵਾਉਂਦੇ ਹਾਂ ਕਿ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਕੋਈ ਵੀ ਕਮੀ ਨਹੀਂ ਆਏਗੀ। ਜਿੱਥੇ ਜਿੱਥੇ ਜੋ ਜੋ ਪ੍ਰੋਬਲਮ ਨੇ, ਬਹੁਤ ਜਲਦੀ ਇਹਨੂੰ ਸੋਲਵ ਕਰਨ ਲਈ ਪਲਾਨ ਤਿਆਰ ਕਰ ਲਿਆ ਗਿਆ ਔਰ ਇੰਪਲੀਮੈਂਟ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿਵੇਂ ਪਹਿਲਾਂ ਅਸੀਂ ਡੰਪ ਤੋਂ ਹੋ ਗਏ, ਲੋਕਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਿ ਡੰਪ ਦਾ ਜਿਹੜਾ ਕੂੜਾ ਘਟਣਾ ਸ਼ੁਰੂ ਹੋ ਗਿਆ। ਸੋ ਇਲਾਕੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਜੋ ਲੋਕਾਂ ਨੂੰ ਦਿੱਕਤਾਂ ਨੇ, ਉਹਨਾਂ ਨੂੰ ਵੱਲ ਧਿਆਨ ਦੇ ਰਹੇ ਹਾਂ ਔਰ ਉਹਨਾਂ ਨੂੰ ਦੂਰ ਕੀਤਾ ਜਾਏਗਾ ਔਰ ਇਮੀਡੀਏਟ ਐਕਸ਼ਨ ਦੇ ਵਿੱਚ ਇਹ ਕੰਮ ਕੀਤਾ ਜਾਏਗਾ।
ਭਾਟੀਆ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕੋਈ ਪਲਾਨ ਵੀ ਬਣਾਇਆ ਜਾਏਗਾ? ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਕੰਮ ਵਾਰਡ 'ਚ ਵੀ ਕਰਦੇ ਰਹੇ ਹੋ, ਇਸੇ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਦੇ ਲਈ ਵੀ ਪਲਾਨ ਬਣਾਇਆ ਜਾਏਗਾ ਡਿਵੈਲਪਮੈਂਟ ਨੂੰ ਲੈ ਕੇ ਜੀ?
ਤਕਰੀਬਨ ਜਿਹੜੇ ਪਲਾਨ ਤਿਆਰ ਹੋ ਗਏ ਨੇ, ਹੁਣ ਸਿਰਫ ਅਸੀਂ ਐਕਸ਼ਨ ਦੇ ਉੱਤੇ ਆ, ਇੰਪਲੀਮੈਂਟੇਸ਼ਨ ਦੇ ਉੱਪਰ ਆ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਨਤੀਜਾ ਨਜ਼ਰ ਆਉਣਗੀਆਂ।
ਵਾਰਡ ਨੰਬਰ 47 ਤੋਂ ਮੈਂ ਇੱਕ ਸੇਵਾਦਾਰ ਤੇ ਇੱਥੋਂ ਪਾਈਪ ਲਾਈਨ ਦੀ ਬਹੁਤ ਜ਼ਿਆਦਾ ਆਪਾਂ ਨੂੰ ਮੁਸ਼ਕਲ ਸੀ ਤੇ ਸਾਡੇ ਡਾਕਟਰ ਸਾਹਿਬ, ਮੇਰੇ ਐਮਐਲਏ ਸਾਹਿਬ ਸਾਡੇ, ਇਹਨਾਂ ਨੂੰ ਕਾਫੀ ਚਿਰ ਤੋਂ ਹੀ ਕਹਿ ਰਹੇ ਸੀ ਤੇ ਇਹਨਾਂ ਨੇ ਅੱਜ ਨਾਲ ਸਾਡੇ ਮੇਅਰ ਸਾਹਿਬ ਵੀ ਆਏ ਆ ਤੇ ਅੱਜ ਇੱਥੇ ਆਪਾਂ ਮੂੰਹ ਕਰਤਾ ਹੈ ਤੇ ਪਾਈਪ ਲਾਈਨ ਤੋਂ ਗਾੜੀ ਜਿਹੜੀ ਮੁਸ਼ਕਲ ਆ ਨਹੀਂ ਆਏਗੀ, ਪਾਣੀ ਵਧੀਆ ਮਿਲੇਗਾ।
ਨਾਂ ਬੋਲ ਦਿਓ।
ਤੇ ਕਾਫੀ ਜਿਹੜੀਆਂ ਸਾਡੇ ਮੇਅਰ ਸਾਹਿਬ ਨਵੇਂ ਬਣੇ ਆ, ਕਾਫੀ ਹੁਣ ਜਿਹੜੀਆਂ ਮੁਸ਼ਕਲਾਂ ਸਾਰੀਆਂ ਆਪਣੀਆਂ ਹੱਲ ਹੋਣਗੀਆਂ ਸ਼ਹਿਰ ਦੀਆਂ, ਕਈ ਮੁਸ਼ਕਲਾਂ ਹੋਣਗੀਆਂ, ਸਾਰੀਆਂ ਹੱਲ ਕਰਾਂਗੇ। ਲੋਕ ਤੇ ਦੇਖੋ ਜੀ, ਲੋਕਾਂ ਵੱਲੋਂ ਮਹਿਸੂਸ ਕੀਤਾ, ਲੋਕ ਸਾਡੇ ਨਾਲ ਆ, ਲੋਕ ਜੇ ਸਾਡੇ ਨਾਲ ਆ ਤਾਂ ਹੀ ਸਾਡੀ ਆਮ ਪਾਰਟੀ ਅੱਗੇ ਆ ਰਹੀ ਹੈ। ਤੇ ਅਗਾੜੀ ਵੀ ਸਾਡੀ ਜਿਹੜੀ 2027 ਤੇ ਉਹ ਵੀ ਆਪਣੀ ਹੀ ਸਰਕਾਰ ਆਏਗੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਪਹਿਲੀਆਂ ਸਰਕਾਰਾਂ ਤੋਂ ਇਹ ਸਰਕਾਰ ਤੇ ਵਧੀਆ ਨਾ।